ਪਰਿਓ ਕਾਲ ਸਭੈ ਜਗ ਊਪਰ, ਮਾਹਿ ਲਿਖੇ ਬ੍ਰਹਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਵੋ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਬੇਲਾ। ਪੀਵੋ ਪੌਹਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਸੁ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨ ਸਕੈ ਵਿਆਪ।
ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨ ਸੂਝੈ, ਏ ਜਤਨ ਕਾਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰੈ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਣ ਦੀਬਾਣ ਸਾਚਾ, ਨਾਨਕ ਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲੱਤਰ ਨ ਸੰਗ ਧਨਾ, ਹਰਿ ਅਬਿਨਾਸ਼ੀ ਓਹ। ਪਲਚ ਪਲਚ ਸਗਲੀ ਮੂਈ, ਝੂਠੈ ਧੰਦੈ ਮੋਹ। ਇਕਸ ਹਰਿ ਕੇ ਨਾਮ ਬਿਨ, ਅੱਗੇ ਲਈਐ ਖੋਹ।
ਦਈ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਏ। ਪ੍ਰੀਤਮ ਚਰਨੀ ਜੋ ਲੱਗੇ, ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਸਾਰੀ ਸੰਗਤ ਦਾ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਅਪਾਰ ਕਿਰਪਾ ਹੋਈ ਹੈ। ਹਰ ਸਾਲ ਦੀ ਤਰ੍ਹਾਂ ਸ਼ਹਿਰ ਨਿਵਾਸੀ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਗੁਰੂ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਓਟ ਆਸਰੇ ਲਏ ਹਨ। ਸ਼੍ਰੀ ਅਖੰਡ ਪਾਠ ਸਾਹਿਬ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਪੂਰਨ ਹੋਏ ਹਨ, ਸਾਧ ਸੰਗਤ ਜੀਓ। ਔਰ ਜਿਵੇਂ ਆਪ ਸਾਰੀ ਸੰਗਤ ਨੂੰ ਪਤਾ ਹੀ ਹੈ ਕਿ ਕੁਝ ਸਾਡੀ ਜਿਹੜੀ ਗੁਰਦੁਆਰਾ ਸਾਹਿਬ ਦੀ ਕੁਝ ਕੁ ਸਮੱਸਿਆ ਚੱਲ ਰਹੀ ਆ, ਤਾਂ ਪਾਤਸ਼ਾਹ ਕਿਰਪਾ ਕਰਨਗੇ, ਆਪਣੇ ਆਪ ਹੀ ਗੁਰੂ ਸਾਹਿਬ ਸਾਰਾ ਕੁਝ ਸਹੀ ਹੋ ਜਾਏਗਾ, ਸਾਧ ਸੰਗਤ ਜੀਓ। ਔਰ ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਜਾਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ। ਗੁਰੂ ਸਾਹਿਬ ਨੇ ਆਪਣੇ ਕਾਰਜ ਆਪੇ ਕਰ ਲੈਣੇ ਹਨ। ਜਿੱਥੇ ਪ੍ਰੇਮ ਹੈ, ਉੱਥੇ ਸਭ ਕੁਝ ਆਪੇ ਆਪ ਹੋ ਜਾਂਦਾ ਹੈ। ਜਿੱਥੇ ਪ੍ਰੇਮ ਨਹੀਂ ਹੈ, ਉੱਥੇ ਸਿਆਣੇ ਕਹਿੰਦੇ ਸਾਰੀਆਂ ਬਰਕਤਾਂ ਉੱਡ ਜਾਂਦੀਆਂ ਹਨ। ਆ ਵੇਖੋ, ਆਪਾਂ ਹੁਣੇ ਵਿਸਾਖ ਮਹੀਨੇ ਦੀ ਸੰਗਰਾਂਦ ਦਾ ਹੁਕਮਨਾਮਾ ਪੜ੍ਹਿਆ, ਇਹ ਵੀ ਇੱਥੋਂ ਸ਼ੁਰੂ ਹੁੰਦਾ ਹੈ, ਵਿਸਾਖ ਧੀਰਨ ਕਿਉ ਵਾਢੀਆਂ ਜਿਨ੍ਹਾਂ ਪ੍ਰੇਮ ਵਿਛੋਹ। ਉੱਥੇ ਵੀ ਗੱਲ ਪ੍ਰੇਮ ਦੀ ਕੀਤੀ ਆ। ਜਿਹੜੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ, ਉੱਥੇ ਵੀ ਕਿਹਾ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਉੱਥੇ ਵੀ ਪ੍ਰੇਮ ਦੀ ਗੱਲ ਕੀਤੀ। ਭਗਤ ਕਬੀਰ ਜੀ ਨੂੰ ਪੁੱਛ ਲਓ, ਉਹਨਾਂ ਵੀ ਗੱਲ ਪ੍ਰੇਮ ਦੀ ਕੀਤੀ ਕਿ ਜਿਵੇਂ ਲਿਖਿਆ ਕਿ ਸਾਰੇ ਸੰਸਾਰ ਦੇ ਲੋਕ ਕਾਲ ਦੇ ਵਿੱਚ ਗਰਸੇ ਹੋਏ ਆ, ਮਾਹੇ ਲਿਖੇ ਭਰਮ ਗਿਆਨੀ, ਕਹੈ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਨ ਜਾਨੀ। ਤਾਂ ਪ੍ਰੇਮਾ ਭਗਤੀ, ਜਿਹਦੇ ਕੋਲ ਪ੍ਰੇਮ ਨਹੀਂ ਹੈਗਾ, ਉਹ ਖਾਲਸਾ ਨਹੀਂ ਹੈ। ਤਾਂ ਗੁਰੂ ਪਿਆਰਿਓ, ਪ੍ਰੇਮ ਬਣਾ ਕੇ ਰੱਖੋ। ਹਾਂ, ਜਿੱਥੇ ਕੋਈ ਗਲਤ ਹੁੰਦਾ ਹੈ, ਜਿੱਥੇ ਕੋਈ ਬੇਈਮਾਨੀ ਹੁੰਦੀ ਆ, ਗਲਤ ਹੁੰਦਾ ਹੈ, ਉੱਥੇ ਮਿਲ ਕੇ, ਪਰ ਤਰੀਕੇ ਨਾਲ, ਰੌਲਾ ਪਾ ਕੇ ਨਹੀਂ, ਹਲਾ ਹਲਾ ਕਰਕੇ ਨਹੀਂ, ਤਰੀਕੇ ਨਾਲ ਜਿਹੜਾ ਕੋਈ ਕਰਦਾ ਉਹਨੂੰ ਪਿਆਰ ਨਾਲ ਬਿਠਾ ਕੇ ਕਹੋ, ਭਾਈ ਇੱਥੇ ਤੂੰ ਗਲਤੀ ਕਰ ਰਿਹਾ ਹੈ, ਉਹਦੀ ਗੱਲ ਵੀ ਸੁਣੋ। ਹੋ ਸਕਦਾ ਅਸੀਂ ਗਲਤ ਹੋਈਏ, ਹੋ ਸਕਦਾ ਉਹ ਗਲਤ ਹੋਵੇ, ਤਾਂ ਤਰੀਕੇ ਨਾਲ ਕਿ ਜਾਬਤੇ ਨਾਲ, ਕਿਉਂਕਿ ਖਾਲਸਾ ਫੌਜ ਆ ਨਾ ਪ੍ਰਮਾਤਮਾ ਦੀ, ਤੇ ਜਿਹੜੀ ਫੌਜ ਹੁੰਦੀ ਆ ਉਹ ਡਿਸਿਪਲਿਨ ਵਿੱਚ ਹੁੰਦੀ ਹੈ। ਅੱਜ ਆਪਾਂ ਡਿਸਿਪਲਿਨ ਤੋਂ ਬਾਹਰ ਹੁੰਦੇ ਜਾ ਰਹੇ ਹਾਂ। ਅਸੀਂ ਫੌਜ ਆ ਪ੍ਰਮਾਤਮਾ ਦੀ, ਅਕਾਲ ਪੁਰਖ ਦੀ, ਖਾਲਸਾ ਅਕਾਲ ਪੁਰਖ ਕੀ ਫੌਜ। ਤਾਂ ਆਓ ਪਹਿਲੀ ਸੰਕਲਪ ਪਹਿਲਾਂ ਤਾਂ ਇਹ ਲਈਏ ਕਿ ਪ੍ਰਬੰਧ ਸੰਗਤ ਜਿਹੜੀ ਆ ਉਹ ਕਰੇ, ਔਰ ਕੋਸ਼ਿਸ਼ ਕਰੋ, ਉਹ ਤਾਂ ਹੋਣਾ ਹੈ ਜੇ ਪਿਆਰ ਬਣਾ ਕੇ ਰੱਖੋਗੇ ਤਾਂ, ਏਕਤਾ ਬਣਾ ਕੇ ਰੱਖੋਗੇ ਤਾਂ। ਏਕਤਾ ਬਿਨਾਂ ਪਿਆਰ ਨਹੀਂ, ਪ੍ਰਬੰਧ ਨਹੀਂ ਹੋ ਸਕਦਾ। ਤਾਂ ਸਾਧ ਸੰਗਤ ਜੀ, ਬੱਚਿਆਂ ਨੇ ਇੱਥੇ ਜਿਹੜੀ ਆ ਮੀਟਿੰਗ ਕੀਤੀ ਸਾਰੀ ਸੰਗਤ ਨੇ, ਉਹਦੇ ਵਿੱਚ ਜਿਹੜੇ ਫੈਸਲੇ ਲਏ ਗਏ ਸੀ, ਆਪ ਸਾਰੇ WhatsApp group ਵਿੱਚ ਪਾਇਆ ਗਿਆ ਸੀ, ਆਪ ਜਾਣਦੇ ਹੋ ਜਿਹੜੇ ਫੈਸਲੇ ਸੰਗਤਾਂ ਨੇ ਲਏ ਸਨ ਕਿ ਭਾਈ ਸੰਗਤ ਜਿਹੜੀ ਉਹ ਆਪ ਹੀ ਪ੍ਰਬੰਧ ਜਿਹੜਾ ਉਹ ਕਰੇਗੀ, ਗੁਰਦੁਆਰਾ ਸਾਹਿਬ ਵੀ ਜਿਹੜਾ ਉਹ ਬਿਲਡਿੰਗ ਖਰੀਦੀ ਜਾਵੇਗੀ। ਚਲੋ ਗੁਰੂ ਸਾਹਿਬ ਉਹ ਵੀ ਕਿਰਪਾ ਕਰਨ, ਪਰ ਉਸ ਤੋਂ ਪਹਿਲਾਂ ਜੋ ਸਾਡੇ ਕੋਲ ਇਹ ਬਿਲਡਿੰਗ ਹੈ, ਇਹ ਆਪਾਂ ਨੂੰ ਪਤਾ ਲੀਜ਼ ਤੇ ਹੈ 2 ਮਹੀਨਿਆਂ ਵਾਸਤੇ, ਇਹ ਵੀ ਸੇਲ ਤੇ ਲੱਗੀ ਹੋਈ, ਪਹਿਲਾਂ ਪੁਰਾਣੀ ਚਰਚ ਸੀਗੀ। ਤਾਂ ਇਹ ਬਿਲਡਿੰਗ ਲੈਣ ਦੀ ਵਿਚਾਰ ਬਣੂਗੀ। ਕੁਝ ਬੱਚੇ ਕਹਿ ਰਹੇ ਆ ਵੀ ਇਹ ਛੋਟੀ ਬਿਲਡਿੰਗ ਆ, ਘੱਟ ਜਗ੍ਹਾ ਹੈ, ਤਾਂ ਜੇ ਸੰਗਤ ਦੀ ਵਿਚਾਰ ਬਣ ਜਾਏ ਤੇ ਫਿਰ ਵੱਡੇ ਕਾਰਜ ਵੀ ਹੋ ਸਕਦੇ, ਕੋਈ ਏਡੀ ਵੱਡੀ ਗੱਲ ਨਹੀਂ, ਸੰਗਤ ਸਾਹਮਣੇ ਕੋਈ ਗੱਲ ਨਹੀਂ ਹੈ ਵੱਡੀ। ਤਾਂ ਜਿਵੇਂ ਵਿਚਾਰ ਬਣੇਗੀ, ਬਸ ਪਹਿਲਾਂ ਇਹ ਫੈਸਲਾ ਕੀਤਾ ਗਿਆ ਵੀ ਜੋ ਹੁਣ ਇਹਦੀ ਲੀਜ਼ ਆਪਾਂ ਦੇਣੀ ਆ, ਜਿਹੜੀ ਅੱਜ ਦੀ ਗੱਲ ਆ ਕਿ 2 ਮਹੀਨਿਆਂ ਦੀ ਲੀਜ਼ ਕੀਤੀ ਹੋਈ ਆ, ਤੇ ਸਾਧ ਸੰਗਤ ਜੀ ਉਹ $1900 ਜਿਹੜੀ ਲੀਜ਼, ਕਿਉਂਕਿ ਸਾਰਾ ਕੁਝ ਹੁਣ ਪਾਰਦਰਸ਼ਤਾ ਦੇ ਨਾਲ ਸੰਗਤ ਜਿਹੜੀ ਕਹਿੰਦੇ ਵੀ ਸੰਗਤ ਸਾਹਮਣੇ ਰੱਖਾਂਗੇ ਆਪਾਂ, ਜਿੰਨੀ ਗੋਲਕ ਹੋਇਆ ਕਰੂਗੀ ਉਹ ਵੀ, ਕਿਉਂਕਿ ਖਰਚੇ ਵੀ ਹਨ, ਤੁਹਾਨੂੰ ਪਤਾ ਸਾਧ ਸੰਗਤ ਜੀਓ, ਜਿਹੜੇ ਖਰਚੇ ਸਾਰੇ ਹੋਣੇ ਆ ਉਹ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਣੇ ਆ। ਤੇ 1900 ਲੀਜ਼ ਦਾ ਜੀ, ਔਰ ਇਸ ਤੋਂ ਇਲਾਵਾ ਬਿੱਲ ਬੱਤੀਆਂ ਦੇ ਤੁਹਾਨੂੰ ਪਤਾ ਖਰਚੇ ਹੁੰਦੇ ਆ, ਲਗਭਗ 2500 ਖਰਚਾ ਮਹੀਨੇ ਦਾ ਮੰਨ ਲਓ ਇਕੱਲਾ ਰੈਂਟ ਦਾ ਹੈ। ਉਸ ਤੋਂ ਇਲਾਵਾ ਜਿਹੜਾ ਕੋਈ ਸੇਵਾਦਾਰ ਹੋਊਗਾ, ਗ੍ਰੰਥੀ ਸਿੰਘ ਹੋਊ ਜਾਂ ਸੇਵਾਦਾਰ ਹੋਊ, ਉਹਦੀ ਤਨਖਾਹ ਹੋਊਗੀ। ਉਸ ਤੋਂ ਇਲਾਵਾ ਜਿਹੜੇ ਹੋਰ ਖਰਚੇ ਨਿੱਕੇ ਮੋਟੇ ਆ ਉਹ ਸਾਰੇ ਪਾ ਲਾ ਕੇ ਜਿੰਨੇ ਵੀ ਹੋਇਆ ਕਰਨਗੇ। ਉਸ ਤੋਂ ਇਲਾਵਾ ਜਿਹੜੀ ਗੋਲਕ ਆ, ਆਪਣੇ ਕੋਲ ਸਾਧਨ ਤਾਂ ਇਕੱਲਾ ਗੋਲਕ ਦਾ ਹੀ ਹੈ ਨਾ ਮਾਇਆ ਇਕੱਠੀ ਹੋਣ ਦਾ, ਤੇ ਜਿਹੜੀ ਬਾਕੀ ਮਾਇਆ ਘਟਿਆ ਕਰੂਗੀ ਉਹ ਸੰਗਤ ਜਿਹੜੀ ਆ ਪਾਇਆ ਕਰੂਗੀ ਆਪਣੇ ਕੋਲੋਂ ਪੂਰੇ ਕਰਕੇ ਪੈਸੇ। ਤੇ ਇਹ ਤੇ ਹੋ ਗਿਆ ਆਪਣਾ ਪ੍ਰਬੰਧ ਚਲਾਉਣਾ। ਦੂਜੇ ਨੰਬਰ ਤੇ ਜਿਹੜਾ ਬਿਲਡਿੰਗ ਲੈਣ ਦਾ ਉਹ ਵੱਖਰਾ ਪ੍ਰੋਜੈਕਟ ਆ। ਤਾਂ ਵੇਖੋ, ਪਹਿਲਾਂ ਵੀ ਬੇਨਤੀ ਤੁਹਾਨੂੰ ਇਹੋ ਮੈਂ ਕੀਤੀ ਸੀ 2022 ਦੇ ਵਿੱਚ ਵੀ ਆ ਕੇ ਕਿ ਸੰਗਤਾਂ ਆਪਣਾ ਕੋਈ ਵੱਖਰਾ ਅਕਾਊਂਟ ਖੁਲਾਉਣ, ਉਹਦੇ ਵਿੱਚ ਮਾਇਆ ਪਾਈ ਜਾਓ। 3 ਸਾਲ ਹੋ ਗਏ ਆ ਸਾਧ ਸੰਗਤ ਜੀ, ਤੇ 3 ਸਾਲਾਂ ਵਿੱਚ ਅੱਜ ਆਪਣੇ ਕੋਲ ਕਿੰਨੇ ਪੈਸੇ ਹੋਣੇ ਸੀ ਜੇ ਆਪਾਂ ਉਦਾਂ ਕਰਦੇ ਤਾਂ। ਪਰ ਫਿਰ ਵੀ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਅੱਜ ਵੀ ਆਪਾਂ ਸ਼ੁਰੂ ਕਰ ਦਈਏ ਤੇ ਉਹ ਇਹ ਨਹੀਂ ਵੀ ਆਪਾਂ ਗੁਰਦੁਆਰਾ ਆਪਾਂ ਅੱਜ ਹੀ ਲੈ ਲੈਣਾਂਗੇ ਜਾਂ ਕੱਲ੍ਹ ਹੀ ਲੈਣਾਂਗੇ, ਹੋ ਸਕਦਾ ਸਾਲ ਲੱਗ ਜੇ, ਹੋ ਸਕਦਾ ਮਹੀਨੇ ਨੂੰ ਲੈ ਲਈਏ, ਹੋ ਸਕਦਾ 2 ਸਾਲ ਲੱਗ ਜਾਣ, ਤਾਂ ਉਹ ਤੇ ਗੁਰੂ ਸਾਹਿਬ ਜਾਣਦੇ ਆ। ਪਰ ਆਪਾਂ ਕੋਸ਼ਿਸ਼ ਕਰੀਏ ਪਹਿਲਾਂ ਕਿ ਆਪਣੇ ਵਿੱਚ ਜਿਹੜੀ ਆ ਉਹ ਬਣਾ ਕੇ ਰੱਖੀਏ ਵੀ ਇਹ ਸੋਚੀਏ ਨਾ ਵੀ ਆਹ ਬੰਦਾ ਅੱਗੇ ਲੱਗ ਗਿਆ, ਉਹ ਲੱਗ ਗਿਆ, ਉਹ ਲੱਗ ਗਿਆ, ਉਹ ਲੱਗ ਗਿਆ, ਵੀ ਇਹੋ ਸੋਚੀ ਜਾਂਦੇ ਆਪਾਂ। ਜਿਹੜਾ ਮਾੜੀ ਜਿਹੀ ਗੱਲ ਕਰਦਾ ਆਪਾਂ ਕਹਿੰਦੇ ਹੁਣ ਉਹ ਪ੍ਰਧਾਨ ਬਣ ਗਿਆ ਜੀ। ਉਹ ਇੱਥੇ ਗੁਰੂ ਸਾਹਿਬ ਹੀ ਪ੍ਰਧਾਨ ਆ, ਇੱਥੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਉਹ ਚੱਲਦੀ ਆ। ਤੇ ਸੰਗਤ ਨੂੰ ਸਾਰੀ ਨੂੰ ਜਿਵੇਂ ਹੁਣ ਸਹਿਯੋਗ ਸਾਰਿਆਂ ਕੀਤਾ, ਤੇ ਵੇਖੋ ਜਦੋਂ ਸੰਗਤ ਸਾਹਮਣੇ ਤੇ ਗੱਲ ਹੀ ਕੋਈ ਨਹੀਂ। ਸੰਗਤ ਤੇ ਕਹਿੰਦੇ ਨਾ ਵੀ ਇੱਕ ਬੂੰਦ ਬੂੰਦ ਵੀ ਪਾ ਦੇ ਤੇ ਕਿੰਨਾ ਕੁਝ ਹੋ ਜਾਂਦਾ। ਤਾਂ ਪਹਿਲਾਂ ਤੇ ਆਪਾਂ ਜਿਹੜਾ ਚੱਲ ਰਿਹਾ ਇਹਨੂੰ ਚਲਾਉਣ ਦੀ ਕੋਸ਼ਿਸ਼ ਕਰੀਏ, ਜਿੰਨਾ ਵੀ ਹੋ ਸਕਦਾ ਚਲਾਉਣਾ, ਤੇ ਗੁਰੂ ਨੇ ਆਪਣੇ ਆਪਣੇ ਜਿੰਨਾ ਵੀ ਯੋਗਦਾਨ ਪਾਈਏ। ਔਰ ਉਸ ਤੋਂ ਇਲਾਵਾ ਜਿਹੜਾ ਆਪਾਂ ਬਿਲਡਿੰਗ ਲੈਣ ਦੀ ਸੋਚ ਰਹੇ ਹਾਂ, ਉਹਦੇ ਵਾਸਤੇ ਵੀ ਜੇ ਸੰਗਤ ਸੇਵਾ ਲਾਊਗੀ। ਕੁਝ ਬੱਚਿਆਂ ਦੀ ਵਿਚਾਰ ਸੀ ਵੀ ਆਪਾਂ ਸੇਵਾ ਲਾ ਦਈਏ 2-2 ਹਜ਼ਾਰ, ਕੋਈ ਕਹਿੰਦਾ ਵੀ ਇੰਨੇ ਬੱਚਿਆਂ ਕੋਲ ਇੰਨੇ ਨਹੀਂ ਮਾਇਆ ਹੈ, ਆਪਾਂ ਹੌਲੀ ਹੌਲੀ ਕਰਕੇ ਤੇ ਜਿਹੜੇ ਬੱਚੇ PR ਨੇ ਜਿਹੜੇ ਇੱਥੇ, ਉਹਨਾਂ ਨੂੰ ਆਪਾਂ ਕਹੀਏ ਵੀ ਤੁਸੀਂ ਵੀ 5-5 ਹਜ਼ਾਰ ਦਿਓ ਸਾਰੇ, ਤੁਹਾਨੂੰ ਆਪਾਂ ਮੋੜ ਦਾਂਗੇ। ਕਿਸੇ ਨੇ ਵਿਚਾਰ ਇਹ ਦਿੱਤੀ ਆ, ਕਿਸੇ ਨੇ ਕਿਹਾ ਵੀ ਆਪਾਂ 20-20 ਹਜ਼ਾਰ, 20-20 ਰੁਪਈਏ, 20 ਡਾਲਰ ਇਕੱਠੇ ਕਰਕੇ ਆਪਾਂ ਤੇ ਇੱਦਾਂ ਕਰ ਸਕਦੇ ਹਾਂ ਕੁਝ ਸਮੇਂ ਦੇ ਵਿੱਚ। ਵੀ ਜਿੱਦਾਂ ਵੀ ਹੋਏਗਾ ਉਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ। ਭਾਵੇਂ ਤੁਸੀਂ 20 ਡਾਲਰ ਵਾਲੀ ਗੱਲ ਕਰ ਲਓ, ਭਾਵੇਂ 2000 ਵਾਲੀ ਗੱਲ ਕਰ ਲਓ, ਭਾਵੇਂ ਜਿਹੜੇ ਬੱਚੇ PR ਜੇ 50 ਬੱਚੇ ਨਿੱਤਰ ਆਏ ਸਾਹਮਣੇ ਵੀ ਅਸੀਂ ਦੇਵਾਂਗੇ ਵੀ 5-5 ਹਜ਼ਾਰ ਮੋੜ ਦਿਓ, ਸੰਗਤ ਵੱਲੋਂ ਸੰਗਤ ਦਾ ਲੈ ਲੈ, ਤਾਂ ਇਦਾਂ ਵੀ ਹੋ ਸਕਦਾ ਵੀ ਤਰੀਕੇ ਸਾਰੇ ਹੀ ਨੇ ਤੇ ਜਿਹੜਾ ਵੀ ਤਰੀਕਾ ਸੰਗਤ ਨੂੰ ਸੌਖਾ ਲੱਗੇਗਾ ਉਵੇਂ ਹੀ ਹੋਏਗਾ ਤੇ ਹੋਏਗਾ ਉਹ ਜੋ ਗੁਰੂ ਨੂੰ ਮਨਜ਼ੂਰ ਆ। ਤਾਂ ਸਾਧ ਸੰਗਤ ਜੀ, ਉਹ ਜਿਹੜੀ ਗੋਲਕ ਆ ਇਹ ਸੰਗਤਾਂ ਦੇ ਸਾਹਮਣੇ ਇਹ ਬਾਅਦ ਚ ਗਿਣੀ ਜਾਏਗੀ। ਜਿੰਨੀ ਵੀ ਗੋਲਕ ਹੋਊਗੀ ਉਹ ਤੋਂ ਜਿਹੜਾ ਘਟੇਗਾ ਵਧੇਗਾ ਜੋ ਵੀ ਹੋਏਗਾ ਉਹ ਫਿਰ ਸੰਗਤ ਜਿਹੜੀ ਆ ਉਹ ਆਪਣੇ ਕੋਲੋਂ ਪਾ ਕੇ, ਜਿਹੜੀ ਪਹਿਲਾਂ ਤਾਂ ਆਪਾਂ ਲੀਜ ਤਨਖਾਹ ਚਲੋ ਬਾਅਦ ਵਿੱਚ ਗੁਰੂ ਸਾਹਿਬ ਕਿਰਪਾ, ਕੋਈ ਗੱਲ ਨਹੀਂ, ਜੇ ਸਾਡੇ ਹਾਲਾਤ ਇਦਾਂ ਦੇ ਆ ਤਾਂ ਪਹਿਲਾਂ ਆਪਾਂ ਲੀਜ ਜਿਹੜੀ ਆ ਕਿਉਂਕਿ ਉਹ ਜ਼ਰੂਰੀ ਦੇਣੀ ਆ। ਉਦੋਂ ਵੀ ਉਹਨਾਂ ਫੋਨ ਕੀਤਾ ਸੀ ਜਿਨ੍ਹਾਂ ਦੀ ਇਹ ਬਿਲਡਿੰਗ ਆ ਪਰਸੋਂ ਚੌਥ ਵੀ, ਤੇ ਆਪਾਂ ਸਮਾਂ ਲਿਆ ਸੀ ਉਹਨਾਂ ਕੋਲ ਐਤਵਾਰ ਤੱਕ ਦਾ, ਅੱਜ ਤੱਕ ਦਾ। ਅੱਜ ਸ਼ਾਮਾਂ ਨੂੰ ਉਹਨਾਂ ਨੂੰ ਸਾਰੀ ਲੀਜ ਜਿਹੜੀ ਉਹ ਦੇਣੀ ਆ ਇੱਕ ਮਹੀਨੇ ਵਾਸਤੇ। ਤਾਂ ਗੁਰੂ ਸਾਹਿਬ ਕਿਰਪਾ ਕਰਨ ਜੀ, ਗੋਲਕ ਗਿਣ ਕੇ ਫਿਰ ਜੋ ਵੀ ਹੋਏਗੀ ਜਿੰਨੀ ਗੋਲਕ ਉਹ ਗਰੁੱਪ ਦੇ ਵਿੱਚ ਆਪਾਂ ਪਾ ਦਾਂਗੇ ਵੀ ਇੰਨੀ ਹੋ ਗਈ ਆ, ਪਾਰਦਰਸ਼ਤਾ ਦੇ ਨਾਲ ਤੇ ਟਰਾਂਸਪੇਰੈਂਸੀ ਦੇ ਨਾਲ ਵੱਲੋਂ ਸਾਧ ਸੰਗਤ ਜੀ ਸਾਰੇ ਕਾਰਜ। ਲੰਗਰ ਪਾਣੀ ਤਿਆਰ ਆ, ਸਭ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰ। ਦੁਬਾਰਾ ਫਿਰ ਜਿਹੜੇ 13 ਵੀਰ ਚੁਣੇ ਆ, ਵੀਰ ਭੈਣਾਂ ਚੁਣੇ ਆ, ਉਹ ਇਸ ਕਰਕੇ ਚੁਣੇ ਆ ਵੀ ਭਾਈ ਜ਼ਿੰਮੇਵਾਰੀ ਹੁੰਦੀ ਆ, ਸੰਗਤ ਸਾਰੀ ਵੈਸੇ ਜ਼ਿੰਮੇਵਾਰ ਆ, ਪਰ ਕਈ ਵਾਰ ਕਿਸੇ ਕੋਈ ਕੰਮ ਹੁੰਦਾ ਹੈ, ਸ਼ਿਫਟ ਹੁੰਦੀ ਆ, ਉਹ ਨਹੀਂ ਆ ਸਕਦੇ, ਫਿਰ ਆਪਾਂ ਉਹਨਾਂ ਨੂੰ ਫੋਨ ਕਰਦੇ ਆ ਵੀ ਭਾਈ ਤੁਸੀਂ 13 ਜਣੇ ਚੁਣੇ ਹੋਏ ਹੋ, ਮੈਂਬਰ ਜੋ ਕਹਿ ਲਓ, ਤੇ ਤੁਸੀਂ ਭਾਈ ਸਮਾਂ ਕੱਢ ਕੇ ਵੀ ਆਓ ਆਪਣਾ। ਬਾਕੀ ਸੰਗਤ ਤਾਂ ਕਹਿ ਸਕਦੀ ਕੋਈ ਨਹੀਂ ਸਾਡੇ ਕੋਲ ਸ਼ਿਫਟ ਆ ਜਾਂ ਜੋ ਵੀ ਕੰਮ ਆ, ਉਹ ਤਾਂ ਚੁਣੇ ਹੋਏ ਆ ਵੀ ਇੱਕ ਜ਼ਿੰਮੇਵਾਰੀ ਹੋ ਜਾਂਦੀ, ਫਿਕਰ ਹੋ ਜਾਂਦਾ ਇੱਕ ਚੀਜ਼ ਦਾ, ਹਨਾ, ਤਾਂ ਉਹ ਤਾਂ ਚੁਣੇ ਆ। ਉਹਦੇ ਵਿੱਚ ਇਹ ਨਹੀਂ ਪੱਕੇ ਚੁਣ ਲਏ ਆਪਾਂ, ਕੋਈ ਵੀ ਉਹ 'ਚ ਸੇਵਾ ਨਿਭਾ ਸਕਦਾ। ਜਿਹੜਾ ਵੀ ਹੁਣ ਵੀ ਕਹੇ ਵੀ ਭਾਈ ਮੈਂ ਵੀ ਉਹ 'ਚ ਆਪਣਾ ਨਾਂ ਲਿਖਾਉਣਾ, ਕੋਈ ਨਹੀਂ 14 ਹੋ ਜਾਣਗੇ, 15 ਹੋ ਜਾਣਗੇ, ਵੱਧ ਹੋ ਜਾਣਗੇ, ਕੋਈ ਗੱਲ ਨਹੀਂ। ਤਾਂ ਸਭ ਨੇ ਰਲ ਮਿਲ ਕੇ ਪਿਆਰ ਦੇ ਨਾਲ ਇਹ ਸੇਵਾ ਨਿਭਾਉਣੀ, ਇਹ ਸਮਝਣਾ। ਵੇਖੋ ਜਦੋਂ ਫਿਰ ਬੇਨਤੀ, ਜਦੋਂ ਉਧਰੋਂ ਬੰਦ ਹੋ ਗਿਆ ਤੇ ਇਹ ਵੀ ਸਭ ਨੂੰ ਲੱਗ ਰਿਹਾ ਸੀ ਬਸ ਹੁਣ ਲੱਗਦਾ ਹੁਣ ਕਦੀ ਖੁੱਲਣਾ ਹੀ ਨਹੀਂ, ਪਰ ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਕਿਸੇ ਬੰਦੇ ਨੇ ਨਹੀਂ ਕੀਤਾ ਜਾਂ ਕੋਈ ਆਮ ਇਨਸਾਨ ਨਹੀਂ ਕਰ ਸਕਦਾ, ਇਹ ਗੁਰੂ ਜਿਵੇਂ ਚਾਹੁੰਦਾ ਉਦਾਂ ਹੀ ਹੁੰਦਾ। ਤਾਂ ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਸਵੀਕਾਰ ਕਰਨੀਆਂ। ਹੁਣ ਦੇਗ ਵਰਤੇਗੀ, ਉਪਰੰਤ ਗੁਰੂ ਕੇ ਲੰਗਰ ਤਿਆਰ ਨੇ, ਸਭ ਨੇ ਛਕ ਕੇ ਜਾਣ ਦੀ ਕਿਰਪਾਲਤਾ। ਜਿਹਨਾਂ ਕੋਲ ਸਮਾਂ ਹੈਗਾ ਉਹ ਇੱਥੇ ਬੈਠ ਕੇ ਤੇ ਗੋਲਕ ਗਿਣਨ ਦੇ ਵਿੱਚ ਵੀ ਆਪ ਜੀ ਆਪਣਾ ਯੋਗਦਾਨ ਦਿਓ, ਸੇਵਾ ਨਿਭਾਇਓ ਔਰ ਪਾਤਸ਼ਾਹ ਕਿਰਪਾ ਕਰਨ। ਇੰਨੇ ਕੁ ਬੇਨਤੀਆਂ ਸਾਧ ਸੰਗਤ ਜੀ ਸਵੀਕਾਰ ਕਰਨੀਆਂ। ਇੱਕ ਵਾਰ ਫਿਰ ਗੁਰੂ ਸਾਹਿਬ ਦਾ, ਸੰਗਤਾਂ ਦਾ ਧੰਨਵਾਦ। ਕੋਈ ਲਫ਼ਜ਼ ਵੱਧ ਘੱਟ ਬੋਲਿਆ ਗਿਆ ਹੋਵੇ, ਕਿਰਪਾ ਕਰਕੇ ਮਾਫ ਕਰਿਓ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।